ਵਡਹੰਸ ਮਹੱਲਾ ਤੀਜਾ। ਸੁਣਿਓ ਕੰਤ ਮਹੇਲੀ ਹੋ, ਪਿਰ ਸੇਵਿਓ ਸ਼ਬਦ ਵਿਚਾਰ। ਅਵਗਣਵੰਤੀ ਪਿਰ ਨ ਜਾਣਈ, ਮੁਠੀ ਰੋਵੈ ਕੰਤ ਵਿਸਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪਾਵਨ ਸ੍ਰੀ ਮੁਖਵਾਕ ਅੰਦਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਮਨਮੁਖ ਜੀਵਨ ਦੇ ਦੁੱਖਾਂ ਪਛਤਾਵਿਆਂ ਵੱਲ ਇਸ਼ਾਰਾ ਕਰਕੇ ਮਨਮੁਖਤਾਈ ਦੀ ਰਸਾਤਲ ਵਿੱਚ ਡਿੱਗਣ ਤੋਂ ਬਚਣ ਲਈ ਸਾਵਧਾਨ ਕਰਦੇ ਹਨ। ਉੱਥੇ ਹੀ ਮਹਾਰਾਜ ਜੀ ਸ਼ਬਦ ਵਿਚਾਰ ਦੁਆਰਾ ਪਰਮਾਤਮਾ ਨੂੰ ਸੇਵਨ ਲਈ ਪ੍ਰੇਰਨਾ ਕਰ ਰਹੇ ਹਨ। ਇਸ ਪਾਵਨ ਸ਼ਬਦ ਵਿੱਚ ਜੀਵ ਇਸਤਰੀ ਦਾ ਸੰਕਲਪ ਅਲੰਕਾਰ ਵਜੋਂ ਵਰਤਿਆ ਹੈ। ਇੱਕ ਪਰਮਾਤਮਾ ਸਭ ਦਾ ਪਤੀ ਹੈ ਤੇ ਬਾਕੀ ਸਭ ਉਸ ਦੀਆਂ ਇਸਤਰੀਆਂ ਹਨ। ਸਤਿਗੁਰੂ ਜੀ ਦਾ ਫਰਮਾਨ ਹੈ, ਇਸ ਜਗ ਮਹਿ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਇਸ ਸ਼ਬਦ ਵਿੱਚ ਅਵਗੁਣਵੰਤੀ ਦੇ ਦੁੱਖੜਿਆਂ ਦਾ ਵਰਣਨ ਹੈ, ਪਰ ਸੰਬੋਧਨ ਉਹਨਾਂ ਜੀਵ ਇਸਤਰੀਆਂ ਨੂੰ ਕੀਤਾ ਹੈ ਜਿਨ੍ਹਾਂ ਅੰਦਰ ਪਤੀ ਮਿਲਾਪ ਦੀ ਚਾਹਨਾ ਹੈ। ਅਵਗੁਣਿਆਰੀ ਜੀਵ ਇਸਤਰੀ ਕੂੜ ਵਿੱਚ ਠੱਗੀ ਗਈ ਹੈ। ਇਸ ਲਈ ਹੇ ਜੀਵ ਇਸਤਰੀਓ, ਤੁਸੀਂ ਗੁਰੂ ਕੇ ਸ਼ਬਦ ਦੀ ਵਿਚਾਰ ਦੁਆਰਾ ਆਪਣੇ ਪਤੀ ਪਰਮੇਸ਼ਰ ਦੀ ਸੇਵਾ ਦੇ ਵਿੱਚ ਲੱਗੋ। ਸ਼ਬਦ ਤੋਂ ਸੱਖਣੀ ਜੀਵ ਇਸਤਰੀ ਪਤੀ ਪਰਮੇਸ਼ਰ ਨੂੰ ਨਹੀਂ ਪਾ ਸਕਦੀ। ਜੇ ਜੀਵ ਇਸਤਰੀ ਦਵੈਤ ਵਿੱਚ ਫਸੀ ਹੋਈ ਹੈ, ਉਹ ਹਉਮੈ ਦੇ ਪਰਦੇ ਕਾਰਨ ਪਤੀ ਤੋਂ ਵਿਛੜੀ ਹੋਈ ਨੂੰ ਪਤੀ ਆਪਣੇ ਨਾਲ ਵਸਦਾ ਹੋਇਆ ਵੀ ਦਿਸਦਾ ਨਹੀਂ। ਸਿਧਾਂਤ ਇਹ ਹੈ ਕਿ ਜਿਹੜੀ ਜੀਵ ਇਸਤਰੀ ਖਸਮ ਦੀ ਪਛਾਣ ਨਹੀਂ ਕਰ ਸਕੀ, ਉਹ ਸੰਸਾਰ ਤੇ ਜਿਹੋ ਜਿਹੀ ਆਈ ਜਿਹੋ ਜਿਹੀ ਨਾ ਆਈ, ਭਾਵ ਉਹਦਾ ਜੀਵਨ ਬਿਰਥਾ ਹੀ ਚਲਾ ਗਿਆ। ਅੰਤ ਵਿੱਚ ਗੁਰਦੇਵ ਜੀ ਨੇ ਫਿਰ ਵੀ ਧਰਵਾਸ ਦਿੱਤੀ ਤੇ ਕਿਰਪਾ ਕਰਕੇ ਆਖਿਆ, ਨਿਰਾਸ਼ ਹੋਣ ਦੀ ਲੋੜ ਨਹੀਂ। ਜੇ ਗੁਰੂ ਦੀ ਕਿਰਪਾ ਹੋ ਜਾਵੇ ਤਾਂ ਵਿਛੜੀ ਹੋਈ ਜੀਵ ਇਸਤਰੀ ਪਤੀ ਪਰਮੇਸ਼ਰ ਨੂੰ ਮਿਲ ਸਕਦੀ ਹੈ। ਇਸ ਲਈ ਸਾਰੀ ਖੇਡ ਗੁਰੂ ਦੀ ਕਿਰਪਾ ਦੀ ਪ੍ਰਾਪਤੀ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।